ਸਿੰਪਲ ਜਿਹੇ ਸ਼ਬਦਾਂ ਵਿੱਚ ਘਰੇਲੂ ਬਗੀਚੇ ਵਿੱਚ ਜੇ ਤੁਹਾਡੇ ਕੋਲੇ ਕਿੰਨੂਆਂ ਦੇ ਬੂਟੇ ਲੱਗੇ ਆ ਤਾਂ ਉਹਦੀ ਕਟਿੰਗ ਕਿਵੇਂ ਕਰ ਸਕਦੇ ਆ ਤੇ ਕਟਿੰਗ ਕਰਕੇ ਉਸ ਤੋਂ ਬਾਅਦ ਕੀ ਕੀ ਇਹਨੂੰ ਖਾਦ ਦੇਣੀ ਆ। ਕਟਿੰਗ ਹਰੇਕ ਕਹਿ ਦਿੰਦਾ ਵੀ ਮੈਨੂੰ ਯਾਰ ਨਹੀਂ ਪਤਾ ਕਰਨ ਦਾ, ਪਰ ਉਸ ਤੋਂ ਬਾਅਦ ਕਟਿੰਗ ਤੋਂ ਬਾਅਦ ਖਾਦ ਬਹੁਤ ਜ਼ਰੂਰੀ ਹੁੰਦੀ ਹੈ ਬੂਟੇ ਵਾਸਤੇ। ਜੇ ਖਾਦ ਆਪਾਂ ਸਹੀ ਪਾਵਾਂਗੇ, ਇੱਕ ਤਾਂ ਫਲ ਨਹੀਂ ਰਿਗਦਾ ਜ਼ਿਆਦਾ। ਕਈ ਵਾਰੀ ਕੀ ਹੁੰਦਾ, ਆਪਾਂ ਕਹਿੰਦੇ ਛੋਟਾ ਛੋਟਾ ਫਲ ਬਣ ਕੇ ਡਿੱਗੀ ਜਾਂਦਾ। ਦੂਜੇ ਨੰਬਰ 'ਤੇ ਬੂਟੇ 'ਤੇ ਜਿਹੜਾ ਫਲ ਲੱਗੂਗਾ ਉਹਦਾ ਵਧੀਆ ਸਾਈਜ਼ ਬਣੂਗਾ ਤੇ ਫਲ ਵੀ ਥੋੜ੍ਹਾ ਵੱਧ ਲੱਗੂਗਾ ਜੇ ਆਪਾਂ ਇਹਨੂੰ ਖੁਰਾਕ ਸਹੀ ਦੇਵਾਂਗੇ। ਕਦੋਂ ਕਰਨੀ ਹੈ ਕਟਿੰਗ, ਪਹਿਲਾਂ ਤਾਂ ਉਹ ਦੱਸ ਦਿੰਦੇ ਹਾਂ। ਜਦੋਂ ਵੀ ਆਪਾਂ ਕਿੰਨੂ ਤੋੜ ਲਏ ਬੂਟੇ ਤੋਂ ਤਾਂ ਉਸ ਤੋਂ ਬਾਅਦ ਇਹਦੀ ਆਪਾਂ ਕਟਿੰਗ ਕਰਨੀ ਹੁੰਦੀ ਆ, ਜਿਵੇਂ ਦਸੰਬਰ, ਜਨਵਰੀ, ਫਰਵਰੀ। ਫਰਵਰੀ ਫਰਵਰੀ 'ਚ ਉਹ ਕਰਦੇ ਜਿਨ੍ਹਾਂ ਨੇ ਨਾ ਕੀਤੀ ਹੋਵੇ, ਭੁੱਲ ਭੁੱਲ ਜਾਂਦਾ ਕਈ ਵਾਰੀ ਬੰਦਾ। ਘਰਾਂ ਦੇ ਵਿੱਚ ਤਕਰੀਬਨ ਆਪਾਂ ਕਿੰਨੂਆਂ ਦੀ ਕਟਿੰਗ ਕਰਦੇ ਹੀ ਨਹੀਂਗੇ ਅਤੇ ਫਿਰ ਆਪਣੇ ਬੂਟੇ ਹੋਰ ਹੀ ਬੂਝੜ ਜਿਹੇ ਬਣ ਜਾਂਦੇ ਆ। ਹੁਣ ਆਹ ਬੂਟਾ ਜਿਹੜਾ ਤੁਸੀਂ ਦੇਖੀ ਜਾਂਦੇ ਹੋ, ਇਹਦੇ ਬੂਟੇ ਦੀ ਕਟਿੰਗ ਕਰਨ ਵਾਲੀ ਆ। ਸਭ ਤੋਂ ਪਹਿਲੇ ਨੰਬਰ 'ਤੇ ਜੇ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਕਰ ਸਕਦੇ ਆ, ਕਿਉਂਕਿ ਆਪਣੇ ਚੈਨਲ 'ਤੇ ਹਮੇਸ਼ਾ ਹੀ ਜਾਣਕਾਰੀ ਵਾਲੀਆਂ ਵੀਡੀਓ ਆਉਂਦੀਆਂ, ਕੋਈ ਹੋਰ ਫਾਲਤੂ ਗੱਲਾਂ ਤੋਂ ਰਹਿਤ ਹੁੰਦੀਆਂ। ਹੁਣ ਇਹ ਬੂਟਾ, ਇਹਦੇ 'ਚ ਆਪਾਂ ਕਟਿੰਗ ਦਾ ਤਰੀਕਾ ਕੀ ਹੈ ਇਹਦਾ, ਇੱਕ ਤਾਂ ਜਿਹੜੀ ਵੀ ਸੋਕ ਹੁੰਦੀ ਹੈ ਬੂਟੇ 'ਤੇ, ਜਿਵੇਂ ਸੁੱਕੀਆਂ ਟਾਹਣੀਆਂ ਜਿਹੜੀਆਂ ਤੁਸੀਂ ਦੇਖੀ ਜਾਂਦੇ ਹੋ, ਇਹ ਸਾਰੀਆਂ ਆਪਾਂ ਕੱਟ ਦੇਣੀਆਂ ਗਾ। ਕੱਟਣ ਦਾ ਢੰਗ ਕੀ ਹੋਣਾ ਚਾਹੀਦਾ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਆਹ ਟਾਹਣੀ ਇੱਥੋਂ ਸੁੱਕੀ ਆ, ਆਹ ਪਿੱਛੋਂ ਸਾਰੀ ਹਰੀ ਆ, ਤਾਂ ਇਹ ਟਾਹਣੀ ਨੂੰ ਆਪਾਂ ਆਹ ਜਿੱਥੋਂ ਹਰੀ ਆ ਉਹਦੇ ਵਿੱਚੋਂ ਕਟਰ ਨੂੰ ਟੇਢਾ ਕਰਕੇ ਤਿਰਛਮਾ ਕੱਟਣਾ ਗਾ, ਵੀ ਤਾਂ ਜੋ ਤਰੇਲ ਪੈ ਕੇ ਇੱਥੇ ਕੋਈ ਫੰਗਸ ਪੈ ਕੇ ਹੋਰ ਇਹ ਤੋਂ ਬਾਅਦ ਟਾਹਣੀ ਪਿੱਛੇ ਨੂੰ ਸੁੱਕੇ ਨਾ। ਇਹ ਕਿਉਂ ਕੱਟਣੀਆਂ ਹੁੰਦੀਆਂ? ਕਈ ਕਹਿੰਦੇ ਅਸੀਂ ਤਾਂ ਕੱਟੀਆਂ ਹੀ ਨਹੀਂ ਕਦੇ ਅਤੇ ਫਿਰ ਵੀ ਸਾਡੇ ਫਲ ਲੱਗੇ। ਫਲ ਲੱਗੂਗਾ, ਪਰ ਇਹਦੇ ਨਾਲ ਬੂਟੇ ਨੂੰ ਇਹ ਸੁੱਕਦੀ ਸੁੱਕਦੀ ਟਾਹਣੀ ਫਿਰ ਸਾਰੀ ਸੁੱਕ ਜਾਂਦੀ ਆ। ਇੱਕ ਆਪਣੇ ਮਨ ਦੇ ਵਿੱਚ ਇਹ ਹੁੰਦਾ ਵੀ ਚਲੋ ਸੁੱਕੀਆਂ ਟਾਹਣੀਆਂ ਤਾਂ ਅਸੀਂ ਕੱਟ ਲੈਂਦੇ ਸੌਖਾ। ਇੱਕ ਇਹਦੇ 'ਚ ਹੁੰਦਾ ਗੁੱਲਾ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਜਾਂ ਉਹਨੂੰ ਆਪਾਂ ਵਾਟਰ ਸ਼ੂਟ ਕਹਿ ਦਿੰਦੇ ਹਾਂ, ਜਾਂ ਉਹਨੂੰ ਕੰਡਿਆਂ ਵਾਲੀ ਟਾਹਣੀ ਕਹਿ ਦਿੰਦੇ ਹਾਂ, ਉਹਦੀ ਨਹੀਂ ਪਛਾਣ ਆਉਂਦੀ ਹੁੰਦੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਵੀ ਕੀ ਪਛਾਣ ਆ ਉਹਦੀ। ਸਭ ਤੋਂ ਪਹਿਲਾਂ ਤਾਂ ਆਪਾਂ ਸਾਰੀ ਜਿਹੜੀ ਸੋਕ ਆ, ਜਿਵੇਂ ਆਹ ਸੋਕ ਆ ਜਿਹੜੀ ਜੜ 'ਚ ਆ ਇਹਦੇ ਜਮਾਂ ਇੱਥੋਂ ਉਹਨੂੰ ਜੜ 'ਚੋਂ ਲਾਹ ਦੇਣਾ ਆਪਾਂ ਸਾਰੀ ਨੂੰ ਇਸ ਤਰੀਕੇ ਨਾਲ ਸਾਰੀ। ਇਹ ਥੋੜ੍ਹਾ ਮਿਹਨਤ ਦਾ ਕੰਮ ਹੁੰਦਾ, ਜਿਹੜੇ ਮਿਹਨਤੀ ਬੰਦੇ ਆ ਉਹ ਜ਼ਰੂਰ ਕਟਿੰਗ ਕਰਨ। ਅਤੇ ਜਿਹੜੀ ਹੁਣ ਵਾਟਰ ਸ਼ੂਟ ਦੀ ਗੱਲ ਆ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਆਹ ਵਾਟਰ ਸ਼ੂਟ ਆ, ਇਹ ਆਉਂਦੀ ਕਿਉਂ ਆ? ਇਹ ਜ਼ਿਆਦਾਤਰ ਹੁਮਸ ਵਾਲੇ ਮੌਸਮ ਵਿੱਚ ਆਉਂਦੀ ਆ। ਬੂਟੇ ਦੇ ਹਾਰਮੋਨਸ ਇੱਕ ਥਾਂ 'ਤੇ ਜਦੋਂ ਇਕੱਠੇ ਹੋ ਜਾਂਦੇ ਆ, ਉਸ ਤੋਂ ਬਾਅਦ ਜਦੋਂ ਜ਼ਿਆਦਾ ਗਰਮੀ ਵੱਧਦੀ ਆ ਅਤੇ ਹਿਊਮਿਡਿਟੀ ਵੱਧਦੀ ਆ, ਤਾਂ ਇੱਥੋਂ ਫਿਰ ਇਹ ਆਪਦੀ ਮਰਜ਼ੀ ਨਾਲ ਲਈ ਟਾਹਣੀ ਕੱਢਦੀ ਆ। ਇਹਦਾ ਮਤਲਬ ਇਹ ਨਹੀਂ ਵੀ ਇਹਨੂੰ ਫਲ ਹੀ ਨਾ ਆਊਗਾ। ਤੁਸੀਂ ਦੇਖਿਆ ਹੋਊਗਾ ਜਿਹੜੇ ਵਾਟਰ ਸ਼ੂਟ ਵੀ ਹੁੰਦੇ ਆ ਜਾਂ ਜਿਹੜੇ ਗੁੱਲੇ ਹੁੰਦੇ, ਇਹਨਾਂ ਨੂੰ ਫਲ ਆਉਂਦਾ, ਪਰ ਉਹਦੀ ਕੁਆਲਿਟੀ ਉਨੀ ਵਧੀਆ ਨਹੀਂ ਬਣਦੀ। ਇਹਨੂੰ ਤੁਸੀਂ ਜੜ੍ਹ ਚੋਂ ਕੱਟ ਦੇਣਾ ਗਾ, ਜਿਹੜੀ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਟਾਹਣੀਆਂ ਸਿੱਧੀਆਂ ਸਿੱਧੀਆਂ ਵੱਧਦੀਆਂ। ਉਹਦੀ ਪਛਾਣ ਕਿਵੇਂ ਕਰੀਏ ਆਪਾਂ? ਆਹ ਬੂਟਾ ਤੁਸੀਂ ਦੇਖੀ ਜਾਂਦੇ ਹੋ, ਸਾਰਾ ਗੁੰਦਮਾ ਬੂਟਾ, ਜਮਾਂ ਗੁੰਦਮਾ ਬੂਟਾ। ਇਹਦੇ ਵਿੱਚ ਵਾਟਰ ਸ਼ੂਟ ਕੀ ਹੁੰਦਾ, ਬੂਟਾ ਇੱਕ ਥਾਂ ਤੋਂ ਸਿੱਧੀ ਟਾਹਣੀ ਕੱਢਦਾ ਲੰਮੀ ਜੀ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਆਹ ਟਾਹਣੀ ਜੇ ਤੁਸੀਂ ਦੇਖੋਗੇ ਇਹ ਸਿੱਧੀ ਲੰਮੀ ਜਾਂਦੀ ਆ, ਇਹ ਵਾਟਰ ਸ਼ੂਟ ਆ, ਇਹਨੂੰ ਆਪਾਂ ਇੱਥੋਂ ਕਟਰ ਦੀ ਮਦਦ ਨਾਲ ਕੱਟ ਦਾਂਗੇ। ਇੱਕ ਥਾਂ ਤੋਂ ਟਾਹਣੀ ਨਿਕਲਦੀ ਆ ਤੇ ਸਿੱਧੀ ਸਿੱਧੀ ਤਾਂਹ ਨੂੰ ਜਾਂਦੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਟਾਹਣੀ ਨਿਕਲੀ ਆ, ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਣਾ। ਆਪਾਂ ਕਈ ਵਾਰੀ ਭੁਲੇਖਾ ਖਾ ਜਾਂਦੇ ਆ ਵੀ ਇਹਨੂੰ ਕੰਡੇ ਆਉਂਦੇ ਆ ਨਾਲ ਦੀ ਨਾਲ। ਇਹਨੂੰ ਪਹਿਲਾਂ ਇੱਕੋ ਦਮ ਇਹ ਤੁਸੀਂ ਦੇਖ ਸਕਦੇ ਹੋ ਸਿੱਧੀ ਸਿੱਧੀ ਗਈ ਆ ਤੇ ਇਹਨੂੰ ਕੰਡੇ ਆਉਣੇ ਸ਼ੁਰੂ ਹੋਣਗੇ ਹੁਣ। ਜਿਵੇਂ ਆਹ ਤੁਸੀਂ ਇੱਥੇ ਦੇਖ ਸਕਦੇ ਹੋ, ਆਹ ਕੰਡੇ ਇਹਦੇ ਆਉਣੇ ਸ਼ੁਰੂ ਹੋਏ ਆ ਜੇ, ਆਹ ਵੀ ਨਿੱਕੇ ਨਿੱਕੇ ਹਜੇ ਬਣਦੇ ਆ ਇਹਦੇ ਕੰਡੇ, ਇਹ ਲੰਮੇ ਹੋਣਗੇ। ਵੀ ਇਹ ਨੀਗਾ ਵੀ ਇਹ ਜਦੋਂ ਵਾਟਰ ਸ਼ੂਟ ਨਿਕਲੇ ਆਉਂਦੀ ਹੈ ਤੇ ਇੱਕੋ ਦਮ ਇਹਨੂੰ ਆਪਾਂ ਇਕੱਲਾ ਐਂ ਹੁੰਦਾ ਵੀ ਕੰਡੇ ਆਉਣਗੇ ਇਹਨੂੰ, ਕੰਡਿਆਂ ਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਇਹ ਦੇਖ ਸਕਦੇ ਹੋ ਤੁਸੀਂ ਇੰਨੀ ਲੰਮੀ ਟਾਹਣੀ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ ਕਿੰਨੀ ਲੰਮੀ ਟਾਹਣੀ ਆ ਤੇ ਇਹਨੂੰ ਹਜੇ ਕੋਈ ਇਹਦੇ ਵਿੱਚੋਂ ਹੋਰ ਬ੍ਰਾਂਚ ਨਿਕਲੀ ਨਹੀਂ ਗੀ। ਇਹ ਵਾਟਰ ਸ਼ੂਟ ਦੀ ਪਛਾਣ ਹੁੰਦੀ ਆ ਵੀ ਇਹਨੂੰ ਬ੍ਰਾਂਚ ਉਹਦੇ ਵਿੱਚੋਂ ਨਿਕਲਦੀ ਨਹੀਂ ਛੇਤੀ, ਤੇ ਜਿਹੜੀ ਸਹੀ ਟਾਹਣੀ ਹੋਊਗੀ ਉਹ ਬਾਹਲੀ ਗਰੋਥ ਨਹੀਂ ਕਰਦੀ ਹੁੰਦੀ। ਜਿਵੇਂ ਆਹ ਤੁਸੀਂ ਦੇਖ ਸਕਦੇ ਆ, ਇੱਥੋਂ ਟਾਹਣੀ ਨਿਕਲੀ ਸੀਗੀ ਇੱਥੋਂ, ਤੇ ਇੱਥੇ ਜਾ ਕੇ ਇਹਨੇ ਗਾਂਹ ਗਾਂਹ ਤੁਸੀਂ ਦੇਖ ਸਕਦੇ ਹੋ ਇੱਥੇ ਜਾ ਕੇ ਇਹਨੇ ਟਾਹਣੀਆਂ ਹੋਰ ਕੱਢ ਲਈਆਂ। ਆਹ ਦੇਖ ਸਕਦੇ ਹੋ ਤੁਸੀਂ ਮੋਟੇ ਮੋਟੇ ਤੇ ਕੰਡੇ ਆ ਗਏ, ਪਰ ਇਹਨੂੰ ਫਲ ਆਇਆ ਹੋਇਆ। ਇਹ ਸਿੱਧੀ ਇੱਥੋਂ ਟਾਹਣੀ ਆ ਇਸ ਜਗ੍ਹਾ ਤੋਂ ਇਹ ਟਾਹਣੀ ਨਿਕਲੀ ਆ ਇੱਥੋਂ, ਤੇ ਇਹ ਵੇਖੋ ਸਿੱਧੀ ਸਿੱਧੀ ਜਾ ਕੇ ਜਦੋਂ ਇਹ ਮੁੜ ਜਾਂਦੀ ਆ ਉਸ ਤੋਂ ਬਾਅਦ ਇਹਦੇ ਵਿੱਚੋਂ ਵੀ ਸਹੀ ਟਾਹਣੀਆਂ ਜਿਵੇਂ ਦੇਖ ਸਕਦੇ ਹੋ ਤੁਸੀਂ ਨਿਕਲਦੀਆਂ ਆਉਂਦੀਆਂ ਗੀਆਂ। ਇਹ ਵੀ ਫਲ ਦਿੰਦਾ, ਜਿਵੇਂ ਆ ਤੁਸੀਂ ਦੇਖ ਸਕਦੇ ਹੋ ਕਿੰਨੂ ਲੱਗਿਆ ਵੀ ਹੋਇਆਗਾ।
ਇੱਕ ਤੁਸੀਂ ਨਿਗਾਹ ਕੀ ਰੱਖਣੀ ਆ ਮੇਨ ਵੀ ਜਿਵੇਂ ਆਹ ਬੂਟਾ ਹੈਗਾ, ਬੂਟੇ ਦੀ ਕਲਮ ਹੁੰਦੀ ਆ, ਇੱਥੇ ਤੇ ਕਲਮ ਸੀਗੀ, ਕਲਮ ਤੋਂ ਥੱਲੇ ਨਹੀਂ ਟਾਹਣੀ ਆਉਣ ਦੇਣੀ। ਜਿਹੜਾ ਆਪਾਂ ਕਹਿ ਦਿੰਦੇ ਹਾਂ ਖੱਟੀ ਨਿਕਲ ਆਉਂਦੀ ਹੈ ਮੁੜ ਕੇ।
ਕਿੰਨੂ ਦੀਆਂ ਜਿਹੜੀਆਂ ਟਾਹਣੀਆਂ ਥੱਲੇ ਲੱਗਦੀਆਂ ਹੋਣ, ਮਤਲਬ ਜਦੋਂ ਫਰੂਟ ਪੈ ਜਾਂਦਾ ਤਾਂ ਕਈ ਵਾਰੀ ਥੱਲੇ ਲੱਗਣ ਲੱਗ ਜਾਂਦੀਆਂ, ਤਾਂ ਉਹ ਥੱਲੇ ਲੱਗਣ ਤੋਂ ਬਚਾਉਣੀਆਂ ਉਹ ਕੱਟ ਸਕਦੇ ਹਾਂ ਆਪਾਂ। ਇੱਕ ਜਿਹੜੀ ਕ੍ਰੋਸ ਕਰਦੀ ਟਾਹਣੀ ਉਹ ਕੱਟਾਂਗੇ ਆਪਾਂ। ਕਹਿਣ ਦਾ ਭਾਵ ਬਈ ਜਿਹੜੀ ਟਾਹਣੀ ਇੱਕ ਦੂਜੀ ਨਾਲ ਰਗੜ ਮਾਰਦੀ ਆ, ਜਿਵੇਂ ਮੋਟੀ ਟਾਹਣੀ ਕਈ ਕਈ ਵਾਰੀ ਦੂਜੀ ਟਾਹਣੀ ਨਾਲ ਰਗੜ ਮਾਰਦੀ ਹੁੰਦੀ ਆ, ਉਹ ਕੱਟ ਦੇਣੀ ਆ। ਕੱਟਣ ਤੋਂ ਬਾਅਦ ਆਪਾਂ ਇਹ 'ਤੇ ਬਲੂ ਕਾਪਰ ਦੀ ਜਿਹੜੇ ਨੀਲੇ ਥੋਥੇ ਵਾਲੀ ਆਪਾਂ ਸਪਰੇਅ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸੀ ਸੀਗੀ, ਉਹ ਕਰ ਸਕਦੇ ਹਾਂ। ਵੈਸੇ ਤੁਸੀਂ ਬਾਜ਼ਾਰ 'ਚੋਂ ਬਲੂ ਕਾਪਰ ਵਾਲੀ ਸਪਰੇਅ ਵੀ ਲੈ ਸਕਦੇ ਹੋ। ਵੈਸੇ ਉਹ ਸੌ ਗ੍ਰਾਮ ਨੀਲਾ ਤੋਤਾ, ਸੌ ਗ੍ਰਾਮ ਕਲੀ, ਵੀਹ ਲੀਟਰ ਪਾਣੀ, ਇਹ ਜਿਹੜੀ ਬਣਦੀ ਹੈ ਇਸ ਤਰੀਕੇ ਨਾਲ, ਤੇ ਇਹ ਤੁਸੀਂ ਬਣਾ ਕੇ ਕਰ ਸਕਦੇ ਹੋ। ਬਾਕੀ ਜੇ ਕਹੋਗੇ ਤਾਂ ਵਧੀਆ ਵੀਡੀਓ ਬਣਾ ਕੇ ਤੁਹਾਨੂੰ ਉਹ ਵੀ ਸਾਂਝੀ ਕਰ ਦਾਂਗੇ।
ਇੱਕ ਐਂ ਹੁੰਦਾ ਵੀ ਜਿਨ੍ਹਾਂ ਦੇ ਬਾਹਲੇ ਸੰਘਣੇ ਬੂਟੇ ਲੱਗੇ ਹੁੰਦੇ ਆ, ਉਹ ਇਹਦੀ ਵਿਚਾਲੋਂ ਵੀ ਕਟਿੰਗ ਕਰ ਦਿੰਦੇ ਆ। ਇੱਕ ਤਾਂ ਸੋਕ ਲਏਗੀ, ਇੱਕ ਵਾਟਰ ਸ਼ੂਟ ਲਏਗੀ। ਇੱਕ ਕੀ ਹੁੰਦਾ ਵੀ ਜਿਹੜੀਆਂ ਅੰਦਰ ਨੂੰ ਜਾਂਦੀਆਂ ਟਾਹਣੀਆਂ, ਉਹ ਵੀ ਆਪਾਂ ਕੱਟ ਸਕਦੇ ਹਾਂ, ਪਰ ਲੋੜ ਨਹੀਂ ਉਹਨਾਂ ਦੀ, ਆਪਾਂ ਨੂੰ ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਫਿਰ ਬਾਹਲਾ ਉਹਦੀ ਕਟਿੰਗ ਹੋ ਜਾਂਦੀ ਬੂਟੇ ਦੀ। ਘਰਾਂ ਦੇ ਵਿੱਚ ਆਪਣੇ ਇੱਕ ਇੱਕ ਦੋ ਦੋ ਬੂਟੇ ਲੱਗੇ ਹੁੰਦੇ ਆ, ਉਹਨਾਂ ਨੂੰ ਧੁੱਪ ਤਾਂ ਪੈ ਹੀ ਜਾਂਦੀ ਆ। ਇਹ ਹੁੰਦੀ ਆ ਵੀ ਹਵਾ ਕ੍ਰਾਸ ਕਰਨੀ ਚਾਹੀਦੀ ਹੈ, ਧੁੱਪ ਪੈਣੀ ਚਾਹੀਦੀ ਹੈ ਤੇ ਫਰੂਟ ਵਧੀਆ ਬਣਦਾ। ਜਿਹੜਾ ਹੁਣ ਵਿਚਾਲੇ ਫਰੂਟ ਆ ਆਉਂਦਾ ਗਾ, ਉਹ ਫਿਰ ਜੇ ਮੰਨ ਲਓ ਤੁਹਾਡੇ ਬਾਹਲਾ ਝੁਰਮਟ ਆ,
ਤਾਂ ਫਿਰ ਤੁਸੀਂ ਇਹਦੇ ਵਿਚਾਲੇ ਜਿਹੜੇ ਅੰਦਰ ਨੂੰ ਟਾਹਣੀਆਂ ਜਾਂਦੀਆਂ ਤਾਂ ਉਹ ਵੀ ਤੁਸੀਂ ਕੱਟ ਸਕਦੇ ਹੋ। ਉਹਦੇ ਨਾਲ ਕੀ ਹੋਊਗਾ, ਫਿਰ ਇਹਨੂੰ ਹਵਾ ਕ੍ਰੋਸ ਕਰਨ ਲੱਗ ਜੂ, ਧੁੱਪ ਪੈਣ ਲੱਗ ਜੂਗੀ। ਪਰ ਇਹ ਜ਼ਿਆਦਾ ਸੰਘਣੇ ਜਿਹੜੇ ਬੂਟੇ ਲਾਉਂਦੇ ਆ ਉਹਨਾਂ ਨੂੰ ਜ਼ਿਆਦਾ ਚੱਕਰ ਬਣਦਾ ਇਹਦਾ। ਖਾਦ ਕਿਵੇਂ ਦੇਣੀ ਆ ਪਹਿਲਾਂ ਉਹ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਜਿਵੇਂ ਆਹ ਥੋੜ੍ਹਾ ਬੂਟਾ ਹੈਗਾ, ਆਹ ਸਾਰਾ ਬੂਟਾ ਨਾ, ਇਹਦਾ ਘੇਰਾ ਦੇਖ ਲਓ ਤੁਸੀਂ, ਇਹਦੀਆਂ ਜੜ੍ਹਾਂ ਇੱਥੋਂ ਤੱਕ ਪਹੁੰਚ ਚੁੱਕੀਆਂ, ਆ ਇੱਥੋਂ ਤੱਕ। ਕਈ ਕੀ ਕਰਦੇ ਆ, ਭੋਰਾ ਨਿੱਕਾ ਜਿਹਾ ਟੋਆ ਹੁੰਦਾ ਤੇ ਉੱਥੇ ਖਾਦ ਸਿੱਟੀ ਜਾਂਦੇ ਆ। ਮੋਢ ਨਾਲ ਥੋੜ੍ਹੀ ਥੋੜ੍ਹੀ ਮਿੱਟੀ ਲਾਵਾਂਗੇ। ਮਿੱਟੀ ਲਾਉਣ ਤੋਂ ਬਾਅਦ ਜਿਹੜੀ ਜਗ੍ਹਾ ਇਹ ਇੱਥੋਂ ਲੈ ਕੇ ਇੱਥੋਂ ਤੱਕ ਆ, ਆਹ ਜਗ੍ਹਾ ਲੈ ਇੰਨੀ ਜਗ੍ਹਾ ਜਿਹੜੀ ਇੱਥੇ ਆਪਾਂ ਇਹਨੂੰ ਖਾਦ ਪਾਵਾਂਗੇ।
ਜੇ ਸਾਲ ਦਾ ਬੂਟਾ ਉਹਨੂੰ ਖਾਦ ਥੋੜ੍ਹੀ ਪੈਂਦੀ ਹੈ ਤੇ ਵੱਡੇ ਨੂੰ ਬੂਟੇ ਨੂੰ ਵੱਧ ਪੈਂਦੀ ਆ।
ਉਹਨੂੰ ਵੰਡ ਕੇ ਪਾ ਲਓ। ਜੇ ਘੇਰੇ ਤੇ ਪਾਉਣੀ ਆ, ਇਹ ਨਾ ਹੋਵੇ ਤੁਸੀਂ ਇੱਕ ਥਾਂ ਤੇ ਢੇਰ ਮਾਰ ਦੋ, ਬੂਟੇ ਨੂੰ ਫਿਰ ਨੁਕਸਾਨ ਹੋ ਜਾਂਦਾ। ਉਹਦੇ ਘੇਰੇ ਤੇ ਪਾਉਣੀ ਆ।
ਹੁਣ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਕਿੱਥੋਂ ਇਹ ਖਾਦ ਲੈਂਦੇ ਆ। ਆਹ ਦੇਖੋ, ਆਹ ਜੜ੍ਹਾਂ, ਇਹ ਵਾਲੀਆਂ ਜਿਹੜੀਆਂ ਸੂਖਮ ਜੜ੍ਹਾਂ ਹੁੰਦੀਆਂ ਛੋਟੀਆਂ ਬਰੀਕ, ਇਹ ਖਾਦ ਲੈਣ ਦਾ ਕੰਮ ਕਰਦੀਆਂ। ਇਹ ਗਾਂਹ ਵੱਡੇ ਟਾਹਣੇ ਨਾਲ ਜਿਹੜਾ ਵੱਡੀ ਜੜ੍ਹ ਹੁੰਦੀ ਹੈ ਮੋਟੀ, ਉਹਦੇ ਨਾਲ ਜੁੜੀਆਂ ਹੁੰਦੀਆਂ, ਇੱਥੋਂ ਸਪਲਾਈ ਉਹਨੂੰ ਦਿੰਦੀਆਂ ਇਹ ਖਾਦ ਦੀ। ਜਿਵੇਂ ਆਹ ਤੁਸੀਂ ਗੋਬਰ ਦੀ ਖਾਦ ਦੇਖ ਰਹੇ ਹੋ, ਇਹ ਬਿਲਕੁਲ ਤਿਆਰ ਆ, ਇਹ ਕੱਚੀ ਨਹੀਂ ਗੀ, ਇਹ ਪੱਕੀ ਹੋਈ ਆ। ਜਿਹੜੀ ਕੱਚੀ ਹੋ ਗਈ ਉਹਦੇ 'ਚ ਬਿਮਾਰੀ ਪੈਂਦੀ ਆ। ਜਦੋਂ ਬਿਮਾਰੀ ਪੈ ਜੇ ਫਿਰ ਆਪਣਾ ਬੂਟੇ ਨੂੰ ਇਹ ਸਵਾਲ ਹੁੰਦਾ ਵੀ ਸਾਡੇ ਸਿਉਂਕ ਲੱਗ ਗਈ, ਬੂਟਾ ਸੁੱਕਣ ਲੱਗ ਗਿਆ। ਇਸ ਕਰਕੇ ਆਪਾਂ ਨੂੰ ਖਾਦ ਸਹੀ ਪਾਉਣੀ ਚਾਹੀਦੀ ਆ।
ਆਪਣੇ ਗੋਬਰ ਖਾਦ ਹੁੰਦੀ ਆ ਸੁੱਕੀ ਹੋਈ, ਪਚੀ ਹੋਈ ਹੋਣੀ ਚਾਹੀਦੀ ਆ, ਗਿੱਲੀ ਨਾ ਹੋਵੇ। ਉਹ ਇੱਕ ਸਾਲ ਦੇ ਬੂਟੇ ਨੂੰ, ਜੇ ਥੋੜ੍ਹਾ ਇੱਕ ਸਾਲ ਦਾ ਬੂਟਾ ਉਹਨੂੰ ਅੱਠ ਕਿੱਲੋ ਪੈ ਜੂਗੀ, ਜੇ ਦੋ ਸਾਲ ਦਾ ਹੋ ਗਿਆ ਉਹਨੂੰ ਸੋਲਾਂ ਕਿੱਲੋ ਕਰ ਦਿਓ, ਜੇ ਤਿੰਨ ਸਾਲ ਦਾ ਹੋ ਗਿਆ ਚੌਵੀ ਕਿੱਲੋ ਕਰ ਦਿਓ। ਇਸ ਤਰੀਕੇ ਨਾਲ ਤੁਸੀਂ ਜਦੋਂ ਬੂਟਾ ਥੋੜ੍ਹਾ ਦਸ ਸਾਲ ਦਾ ਹੋ ਗਿਆ ਉੱਥੇ ਤੱਕ ਉਹ ਅੱਠ ਅੱਠ ਕਿੱਲੋ ਵਧਾਉਂਦੇ ਜਾਣਾ। ਤੇ ਜਿਹੜੇ ਗਿਆਰ੍ਹਵੇਂ ਸਾਲ ਦੇ ਵਿੱਚ ਜਾ ਕੇ ਵੀ ਤੁਸੀਂ ਜਿਹੜੀ ਮੰਨ ਕੇ ਚੱਲੋ ਅੱਸੀ ਕਿੱਲੋ ਬਣ ਜੂਗੀ ਦਸ ਸਾਲਾਂ ਦੇ ਬੂਟੇ ਨੂੰ, ਤੇ ਫਿਰ ਉਹ ਅੱਸੀ ਕਿੱਲੋ ਹੀ ਪਊਗੀ ਚਾਰ ਚੁਫੇਰੇ। ਤੇ ਜਿੱਥੇ ਤੱਕ ਬੂਟੇ ਦਾ ਸੇਜਾ, ਜਿਵੇਂ ਇਹ ਬੂਟਾ ਛੋਟਾ ਹੈਗਾ, ਛੋਟੀ ਉਮਰ ਹੈ ਇਹਦੀ, ਜਦੋਂ ਵੱਡਾ ਹੋ ਗਿਆ ਇੱਥੋਂ ਤੱਕ ਇਹ ਆ ਜਾਣਾ ਤੇ ਉਨੀ ਦੂਰ ਇਹਨੂੰ ਖਾਦ ਪਾਈ ਜਾਂਦੀ ਆ। ਡੀ ਏ ਪੀ ਦੀ ਵਰਤੋਂ ਕਰਨੀ ਤਾਂ ਉਹ ਵੀ ਕਰ ਸਕਦੇ ਆ। ਜੇ ਸਾਲ ਦਾ ਬੂਟਾ ਤੁਸੀਂ ਸੌ ਗ੍ਰਾਮ ਡੀ ਏ ਪੀ ਤੇ ਸੌ ਗ੍ਰਾਮ ਤੁਸੀਂ ਪੋਟਾਸ਼ ਪਾ ਸਕਦੇ ਹੋ। ਜਦੋਂ ਦੋ ਸਾਲ ਦਾ ਹੋ ਗਿਆ ਫਿਰ ਉਹਨੂੰ ਦੋ ਸੌ ਗ੍ਰਾਮ, ਤਿੰਨ ਸੌ ਗ੍ਰਾਮ, ਇਸ ਤਰੀਕੇ ਨਾਲ ਕਿੱਲੋ ਤਾਈਂ ਜਾ ਸਕਦੇ ਆ। ਇੰਨੀ ਕੁ ਬਹੁਤ ਹੁੰਦੀ ਆ। ਤੇ ਹੋਰ ਜਿਹੜੀਆਂ ਘਰਾਂ ਦੇ ਵਿੱਚ ਆਪਣੇ ਦੇਣ ਆਉਂਦੇ ਨੇ ਛੋਟੀਆਂ ਛੋਟੀਆਂ ਹਰੀਆਂ ਨੀਲੀਆਂ ਜਿਹੀਆਂ ਤੇ ਲਾਲ ਜਿਹੀਆਂ ਥੈਲੀਆਂ, ਉਹ ਨਹੀਂ ਪਾਉਣੀਆਂ ਤੁਸੀਂ। ਗੋਬਰ ਦੀ ਖਾਦ, ਡੀ ਏ ਪੀ, ਪੋਟਾਸ਼ ਤੇ ਜਾਂ ਤੁਸੀਂ ਵਰਮੀ ਕੰਪੋਸਟ ਬੂਟੇ ਨੂੰ ਪਾਓ। ਫਿਰ ਕੀ ਹੋਊਗਾ, ਇੱਕ ਤਾਂ ਫਟਾਰਾ ਵਧੀਆ ਕਰੂਗਾ। ਕਿੰਨੂ ਦਾ ਤੁਸੀਂ ਦੇਖਿਆ ਹੋਊਗਾ, ਇਹਦਾ ਫਟਾਰਾ ਜਦੋਂ ਕਰਦਾ ਤਾਂ ਛੋਟੀਆਂ ਛੋਟੀਆਂ ਟਾਹਣੀਆਂ ਨਿਕਲ ਕੇ ਆਹ ਜਿਵੇਂ ਜਿਹੜੇ ਫਟਾਰਾ ਇਹਦਾ ਨਵਾਂ, ਇਹ ਬਾਹਲਾ ਨਹੀਂ ਵਧਿਆ, ਇਹ ਛੋਟਾ ਛੋਟਾ ਵੱਧਦਾ, ਇਹਨਾਂ 'ਤੇ ਫਲ ਆਊਗਾ। ਚੰਗੀ ਤਰ੍ਹਾਂ ਕਟਿੰਗ ਕਰਕੇ ਸਹੀ ਤਰੀਕੇ ਨਾਲ ਖਾਦ ਤੁਸੀਂ ਪਾ ਸਕਦੇ ਹੋ। ਇਹ ਆਪਣਾ ਤਰੀਕਾ ਹੈਗਾ ਖਾਦ ਪਾਉਣ ਦਾ ਆਪਾਂ। ਸੋ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।